ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜਾਣਦੇ ਹੋ ਵੀ ਆਪਾਂ ਬੱਕਰੀਆਂ ਦੇ ਕਿੱਤੇ ਦੇ ਨਾਲ ਸੰਬੰਧਿਤ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਜ਼ਿਲ੍ਹਾ ਲੁਧਿਆਣੇ ਦੇ ਵਿੱਚ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ, ਜਿਹੜੀ ਕਿ ਹਰੇਕ ਸ਼ਨੀਵਾਰ ਨੂੰ ਲੱਗਦੀ ਹੈ, ਵਪਾਰੀ ਕਿਸਾਨ ਭਰਾ ਆਪਣੇ ਨਗ ਵੇਚਣ ਖਰੀਦਣ ਦੇ ਲਈ ਆਉਂਦੇ ਨੇਗੇ। ਅਦਰ ਸਟੇਟਾਂ ਤੋਂ ਵੀ ਇੱਥੇ ਮਾਲ ਵੇਚਿਆ ਖਰੀਦਿਆ ਜਾਂਦਾ ਹੈ। ਹੁਣ ਬਹੁਤ ਵਧੀਆ ਉਪਰਾਲਾ ਜਿਹੜਾ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਦੀ ਕਮੇਟੀ ਵੱਲੋਂ ਕੀਤਾ ਜਾ ਰਿਹਾ। ਜਿਹੜੇ ਵੀਰ ਭੈਣਾਂ ਬੱਕਰੀਆਂ ਦਾ ਕਿੱਤਾ ਕਰਨਾ ਚਾਹੁੰਦੇ ਨੇ, ਯਾਨੀ ਕਿ ਟ੍ਰੇਨਿੰਗ ਲੈਣਾ ਚਾਹੁੰਦੇ ਨੇਗੇ, ਇਸ ਕਿੱਤੇ ਨੂੰ ਹੋਰ ਕਰਨਾ ਚਾਹੁੰਦੇ ਨੇਗੇ, ਤਾਂ ਇਹ ਵੀਡੀਓ ਤੁਹਾਡੇ ਲਈ ਹੈ ਦੋਸਤੋ। ਜੇ ਤੁਸੀਂ ਇਸ ਕਿੱਤੇ ਨੂੰ ਕਰਨਾਗਾ, ਸਾਰੀ ਜਾਣਕਾਰੀ ਆਪਾਂ ਬਾਬਾ ਜੀ ਪਾਸੋਂ ਲੈਣੇ ਆਂਗੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤਰਸੇਮ ਸਿੰਘ ਜੀ ਲੌਂਗੋਵਾਲ, ILTI LANA channel ਤੇ ਇਹਨਾਂ ਵੀਰਾਂ ਸਾਰਿਆਂ ਦਾ ਧੰਨਵਾਦ, ਤੇ ਜਿਨ੍ਹਾਂ ਦੇ ਜ਼ਰੀਏ ਮੰਡੀਆਂ ਦਾ ਪ੍ਰਚਾਰ ਹੁੰਦਾ ਵਾ, ਦੂਰ ਦਰੇਡੇ ਤੱਕ ਪ੍ਰਚਾਰ ਜਾਂਦਾ, ਦੇਸ਼ ਵਿਦੇਸ਼ ਤੱਕ ਇਹਦੇ ਮੈਸੇਜ ਪਹੁੰਚਦੇ ਨੇ।
ਹੂੰ ਜੀ।
ਤੇ ਅਸੀਂ ਕਾਫੀ ਵੀਰ ਤਰਸੇਮ ਸਿੰਘ ਜੀ ਸਾਨੂੰ ਕਹਿ ਰਹੇ ਸੀਗੇ ਵੀਰ ਵੀ ਬਾਬਾ ਜੀ ਬਾਹਰਲੇ ਜ਼ਿਲ੍ਹਿਆਂ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਆ ਬੱਕਰੀ ਪਾਲਣ ਦੀ, ਕਿੱਦਾਂ ਫਾਰਮ ਚਲਾਉਣੇ ਆ।
ਹੂੰ ਯਾਨੀ ਕਿ ਇਹ ਆਪਣੇ ਵੱਲੋਂ ਪਹਿਲੀ ਟ੍ਰੇਨਿੰਗ ਬੈਚ ਆ?
ਹਾਂਜੀ, ਪਹਿਲੀ ਆ ਜੀ।
ਹੂੰ
ਵੈਸੇ ਆਪਾਂ ਮੈਸੇਜ ਤਾਂ ਸੁਝਾਅ ਦਿੰਦੇ ਸੀ ਫੋਨ ਰਾਹੀਂ ਇਕੱਲੇ ਕਹਿ ਰਹੇ ਬੰਦੇ ਨੂੰ, ਪਰ ਹੁਣ ਅਸੀਂ ਸਾਰੇ ਵੀਰਾਂ ਦੀ ਬੇਨਤੀ ਨੂੰ ਮੰਨ ਕੇ ਅਸੀਂ ਇੱਕ ਵੱਡਾ ਉਪਰਾਲਾ ਕਰ ਰਹੇ ਹਾਂ।
ਹੂੰ ਹੂੰ
ਵੱਡੀ ਪੱਧਰ ਦੀ ਟ੍ਰੇਨਿੰਗ ਰੱਖਾਂਗੇ ਜਿਹਦੇ ਵਿੱਚ ਅਸੀਂ ਸਾਰੇ ਤਜਰਬੇ ਸਾਂਝੇ ਕਰਾਂਗੇ, ਕਿਉਂਕਿ ਅਸੀਂ ਬਾਹਲੀ ਵੀਡੀਓ ਲੰਬੀ ਨਹੀਂ ਕਰਨੀ।
ਹੂੰ ਹੂੰ ਹੂੰ
ਅਸੀਂ ਵੀਰਾਂ ਨੂੰ ਇਹੀ ਕਹਿੰਦੇ ਵੀ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਰਿਆਸਤ ਅਲੀ ਜੀ ਦਾ ਨੰਬਰ ਦਵਾਂਗੇ, ਤੁਸੀਂ ਇੱਕ ਹਜ਼ਾਰ ਰੁਪਈਆ ਜਿਹੜੀ ਸਿਕਿਉਰਿਟੀ ਆ ਉਹ ਪਾਉਣੀ ਆ, ਚਾਰ ਹਜ਼ਾਰ ਰੁਪਈਆ ਟੋਟਲ ਫੀਸ ਆ ਕੈਂਪ ਦੀ, ਜਿਹੜੀ ਦੋ ਦਿਨ ਦੀ ਟ੍ਰੇਨਿੰਗ ਹੋਊਗੀ, ਜਿਹਦੇ ਵਿੱਚ ਤੁਹਾਨੂੰ ਸਰਟੀਫਿਕੇਟ ਬਕਾਇਦਾ ਦਿੱਤੇ ਜਾਣਗੇ ਤੇ ਨਾਲ ਤੁਹਾਨੂੰ ਸਾਰਾ ਕੁਝ ਸਮਝਾਇਆ ਜਾਵੇਗਾ ਕਿੱਦਾਂ ਲੋਨ ਪਾਸ ਹੁੰਦੇ ਨੇ, ਕਿਸ ਤਰ੍ਹਾਂ ਦੀਆਂ ਬੱਕਰੀਆਂ ਲੈਣੀਆਂ, ਕਿੱਦਾਂ ਤੁਸੀਂ ਜਗ੍ਹਾ ਤਿਆਰ ਕਰਨੀ ਆ, ਕਿੱਦਾਂ ਤੁਸੀਂ ਸ਼ੈੱਡ ਪਾਉਣੇ ਨੇ, ਕਿਸ ਤਰ੍ਹਾਂ ਤੁਸੀਂ ਬੱਕਰੀਆਂ ਨੂੰ ਹਰਾ ਚਾਰਾ, ਨੀਰਾ, ਦਵਾਈ ਬੂਟੀ, ਵੈਕਸੀਨ ਦੁਆਰਾ ਸਾਰਾ ਕੁਝ, ਯਾਨੀ ਕਿ ਜ਼ੀਰੋ ਤੋਂ ਐਂਡ ਤੱਕ ਐਨ ਤੁਹਾਨੂੰ ਟੋਟਲ ਟ੍ਰੇਨਿੰਗ ਜਿੰਨੇ ਜੋਗੇ ਅਸੀਂ ਹੈਗੇ ਆ, ਅਸੀਂ ਆਪਣੇ ਤਜਰਬੇ, ਪਾਲੀ ਵੀਰਾਂ ਦੇ ਤਜਰਬੇ ਤੇ ਸਾਡੇ ਕੋਲੇ ਜਿਹੜੇ ਮਾਹਰ ਆਉਣਗੇ ਬੱਕਰੀਆਂ ਦੇ, ਉਹਨਾਂ ਦੇ ਵੀ ਤਜਰਬੇ ਆਪ ਜੀ ਦੇ ਨਾਲ ਸਾਂਝੇ ਕੀਤੇ ਜਾਣਗੇ।
ਹੂੰ ਜੀ। ਹੂੰ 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 ਜੀ।
ਦੋ ਦਿਨ ਦੀ ਟ੍ਰੇਨਿੰਗ ਹੋਵੇਗੀ, ਗਿਆਰਾਂ ਤੇ ਬਾਰਾਂ ਤਰੀਕ, ਦਿਨ ਐਤਵਾਰ ਤੇ ਸੋਮਵਾਰ, ਦੋ ਹਜ਼ਾਰ ਚੌਵੀ ਤੇ ਫਰਵਰੀ ਦਾ ਮਹੀਨਾ ਯਾਦ ਰੱਖਿਓ, ਦੂਜਾ ਮਹੀਨਾ ਦੋ ਹਜ਼ਾਰ ਚੌਵੀ ਤੇ ਦਿਨ ਐਤਵਾਰ ਤੇ ਸੋਮਵਾਰ, ਗਿਆਰਾਂ ਤੇ ਬਾਰਾਂ ਤਰੀਕ ਚੇਤੇ ਰੱਖੋ।
ਹੂੰ ਹੂੰ ਜੀ। ਜੇ
ਵੱਧ ਤੋਂ ਵੱਧ ਮੇਰੇ ਵੀਰ ਪਹੁੰਚੋ ਮੁੱਲਾਪੁਰ।
ਬਾਬਾ ਜੀ, ਇਸ ਟ੍ਰੇਨਿੰਗ ਦੇ ਵਿੱਚ ਭੈਣਾਂ ਵੀ ਹਿੱਸਾ ਲੈ ਸਕਦੇ ਨੇ?
ਹਾਂਜੀ, ਭੈਣਾਂ ਵੀ ਲੈ ਸਕਦੀਆਂ ਹਿੱਸਾ ਜੀ, ਕਿਉਂਕਿ ਮੈਂ ਦੱਸਣਾ ਚਾਹੁੰਦਾ ਜੀ ਸਾਡੇ ਕੋਲੇ ਤਕਰੀਬਨ ਬੇਟੀਆਂ ਵੀ ਆਉਣਗੀਆਂ ਤੇ ਜਿਹੜੀਆਂ ਬੇਟੀਆਂ ਫਾਰਮ ਚਲਾ ਰਹੀਆਂ ਨੇ ਅਸੀਂ ਉਹਨਾਂ ਦੀ ਵੀ ਰਾਏ ਤੁਹਾਨੂੰ ਦਵਾਵਾਂਗੇ।
ਹੂੰ ਹੂੰ
ਸਾਡੀ ਭੈਣ ਆ ਮਾਛੀਵਾੜੇ ਤੋਂ, ਜਿਹੜੀ ਕਿ ਐਨ ਆਰ ਆਈ ਹੋਣ ਦੇ ਬਾਵਜੂਦ ਵੀ ਵਿਦੇਸ਼ਾਂ ਦੀ ਧਰਤੀ ਨੂੰ ਛੱਡ ਕੇ ਉਹ ਫਾਰਮ ਚਲਾ ਰਹੀ ਆ, ਉਹਨਾਂ ਨੂੰ ਵੀ ਬੁਲਾਵਾਂਗੇ।
ਹੂੰ ਹੂੰ
ਤੇ ਸਾਡੇ ਨੇੜੇ ਆ ਪਿੰਡ ਪੋਨਾ ਕੋਠਾ, ਉੱਥੇ ਵੀ ਬੇਟੀਆਂ ਫਾਰਮ ਚਲਾ ਰਹੀਆਂ ਨੇ, ਉਹਨਾਂ ਨੂੰ ਵੀ ਬੁਲਾਵਾਂਗੇ ਕਿ ਉਹ ਤੁਹਾਨੂੰ ਦੱਸਣਗੀਆਂ ਕਿ ਕਿੱਦਾਂ ਇਹ ਕਿੱਤੇ ਦੇ ਵਿੱਚ ਅਸੀਂ ਕਾਮਯਾਬ ਹੋਈਆਂ।
ਹੂੰ
ਤੇ ਤੁਸੀਂ ਵੱਧ ਤੋਂ ਵੱਧ ਇਹ ਮੁੱਲਾਪੁਰ ਜਿਹੜਾ ਕੈਂਪ ਰੱਖਾਂਗੇ ਇਹਦਾ ਫਾਇਦਾ ਉਠਾਉਣਾ। ਬਾਕੀ ਸਾਡੇ ਰਿਆਸਤ ਅਲੀ ਜੀ ਨੇ ਕੁਝ ਕੁ ਇਹ ਵੀ ਵਿਚਾਰ ਦੱਸਣਗੇ, ਆਪਣਾ ਟੈਲੀਫੋਨ ਨੰਬਰ ਵੀ ਦੱਸਣਗੇ ਤੇ ਜਿਹਦੇ ਤੇ ਤੁਸੀਂ ਗੂਗਲ ਪੇ ਕਰਕੇ ਆਪਣੀ ਰਜਿਸਟ੍ਰੇਸ਼ਨ ਕਰਵਾਉਣੀ ਆ।
ਜੀ।
ਸਾਰਿਆਂ ਨਾਲੋਂ ਪਹਿਲਾਂ ਜਿਵੇਂ ਬਾਬਾ ਜੀ ਨੇ ਦੱਸਿਆ ਜੀ ਸਰਟੀਫਿਕੇਟ, ਕਈ ਬੰਦੇ ਲੋਨ ਕਰਾਉਣ ਦੀ ਵਜ੍ਹਾ ਨਾਲ ਸਰਟੀਫਿਕੇਟ ਲੈਂਦੇ ਆ, ਇਹੋ ਜਿਹੀ ਗੱਲ ਨਹੀਂ, ਪਰ ਲੋਨ ਕਰਾਉਣ ਵਾਸਤੇ ਸਰਟੀਫਿਕੇਟ ਵੀ ਜ਼ਰੂਰੀ ਹੁੰਦਾ।
ਹੂੰ ਹੂੰ ਹੂੰ
ਮੇਨ ਟ੍ਰੇਨਿੰਗ ਲਓ ਜਾਣਕਾਰੀ ਵਾਸਤੇ।
ਹੂੰ
ਅਗਰ ਆਪਣੇ ਕੋਲ ਜਾਣਕਾਰੀ ਪ੍ਰੋਪਰ ਪੂਰੀ ਸਿੱਖੇ ਆਪਾਂ ਹੋਵਾਂਗੇ ਤਾਂ ਇਹ ਆਪਾਂ ਕਿੱਤੇ ਨੂੰ ਅੱਗੇ ਲੈ ਕੇ ਜਾਵਾਂਗੇ, ਖੁਦ ਵੀ ਕਾਮਯਾਬ ਹੋਵਾਂਗੇ, ਗਾਂਹ ਅਗਲੇ ਨੂੰ ਵੀ ਸੁਝਾਅ ਵਧੀਆ ਦੇਵਾਂਗੇ।
ਹੂੰ
ਦੂਸਰਾ ਸ਼ੈੱਡ ਪਾਉਣ ਦਾ ਤਰੀਕਾ ਵੀ ਕਿਹੜੇ ਹਿਸਾਬ ਨਾਲ ਸ਼ੈੱਡ ਆਪਾਂ ਪਾਉਣਾ ਵਾ, ਨਵਾਂ ਸ਼ੈੱਡ ਬੰਦੇ ਨੇ ਕਿਸੇ ਨੇ ਤਿਆਰ ਕਰਨਾ, ਉਹਦੇ ਬਾਰੇ ਵੀ ਫੁੱਲ ਜਾਣਕਾਰੀ ਦਿੱਤੀ ਜਾਊਗੀ। ਤੀਸਰਾ ਵੈਕਸੀਨੇਸ਼ਨ, ਕਿਹੜੇ ਮੌਸਮ ਦੇ ਵਿੱਚ ਕਿਹੜੀ ਵੈਕਸੀਨੇਸ਼ਨ ਦਿੱਤੀ ਜਾਊਗੀ, ਵੀ ਉਹ ਵੈਕਸੀਨੇਸ਼ਨ ਦੀ ਫੁੱਲ ਕਿਹੜੀ ਕਿਹੜੀ ਵੈਕਸੀਨੇਸ਼ਨ ਹੁੰਦੀ ਆ, ਉਹਦੀ ਵੀ ਪੂਰੀ ਜਾਣਕਾਰੀ ਦਿੱਤੀ।
ਹੂੰ ਠੀਕ ਹੈ ਜੀ।
ਚੌਥਾ ਜਿਹੜਾ ਸਾਰਿਆਂ ਨਾਲੋਂ ਹਟ ਕੇ ਆਪਾਂ ਟ੍ਰੇਨਿੰਗ ਦੇ ਵਿੱਚ ਰੱਖਣ ਲੱਗੇ ਹਾਂ, ਦੇਖੋ ਵਪਾਰ ਲੈਣ ਹਰੇਕ ਬੰਦੇ ਨੂੰ ਇਹ ਚੀਜ਼ ਦਾ ਪਤਾ ਨਹੀਂ। ਦੇਖੋ ਪਾਲ ਲੈਣ ਹੋਰ ਚੀਜ਼ ਆ, ਕਿਉਂ ਬਾਬਾ ਜੀ, ਜਿਹੜੀ ਵਪਾਰ ਲੈਣ ਹੋਰ ਚੀਜ਼, ਇਹਦੇ ਜ਼ਮੀਨ ਆਸਮਾਨ ਦਾ ਫਰਕ ਆ।
ਹੂੰ ਹੂੰ
ਅਗਰ ਆਦਮੀ ਕਹਿੰਦਾ ਵੀ ਇੱਕ ਦੋ ਦੋ ਚਾਰ ਪੰਜ ਸੱਤ ਬੱਕਰੀਆਂ ਦਸ ਵੀਹ ਬੱਕਰੀਆਂ ਵੇਚ ਕੇ ਵਪਾਰੀ ਬਣ ਗਏ, ਇਹ ਨਹੀਂ ਹੁੰਦਾ।
ਹੂੰ
ਜਿਹੜੇ ਵਪਾਰੀ ਬਣਦੇ ਤੁਹਾਨੂੰ ਪਤਾ ਕਿਹੜੇ ਹਿਸਾਬ ਨਾਲ ਬਣਦੇ ਆ।
ਸਹੀ ਆ।
ਜਿਹੜੇ ਬੰਦੇ ਨੇ ਲੱਖਾਂ ਦੇ ਹਿਸਾਬ ਨਾਲ ਮਾਲ ਵੇਚਿਆ ਖਰੀਦਿਆ, ਉਹਨਾਂ ਨੂੰ ਇਹ ਚੀਜ਼ ਦਾ ਤਜਰਬਾ ਹੁੰਦਾ ਵੀ ਕਿਹੜਾ ਆਪਾਂ ਨੂੰ ਮਾਲ ਲੈਣਾ ਚਾਹੀਦਾ।
ਹੂੰ
ਇੱਥੋਂ ਤੱਕ ਇਹ ਵੀ ਆ ਵੀ ਜਿਹੜੇ ਬੰਦੇ ਆਪਣੇ ਤੋਂ ਟ੍ਰੇਨਿੰਗ ਲੈ ਕੇ ਉਹਨਾਂ ਨੂੰ ਦੱਸਾਂਗੇ ਵੀ ਵੀ ਕਿਵੇਂ ਜਾਨਵਰ ਖਰੀਦਣਾ ਵਾ। ਮੰਡੀਆਂ ਦੇ ਵਿੱਚ ਨਾਲ ਵੀ ਕੋਸ਼ਿਸ਼ ਇਹ ਕਰਾਂਗੇ ਵੀ ਅਗਲੀ ਮੰਡੀ ਵੀ ਉਹਨਾਂ ਨੂੰ ਨਾਲ ਖੜਾ ਕੇ ਖਰੀਦਦਾਰੀ ਕਰਾਂਗੇ ਵੀ ਕਿਹੋ ਜਿਹਾ ਮਾਲ ਖਰੀਦਣਾ, ਕਿਵੇਂ ਰੇਟ ਲਾਈਦਾ ਹੁੰਦਾ, ਵਪਾਰ ਲੈਣ ਬਾਰੇ ਵੀ ਯਾਨੀ ਕਿ ਨਾਲ ਦੱਸਿਆ ਜਾਊ, ਜਿਹੜਾ ਜਿਹੜਾ ਸਾਰਿਆਂ ਨਾਲੋਂ ਹਟ ਕੇ ਹੋਊਗਾ ਜੀ।
ਹੂੰ
ਯਾਨੀ ਕਿ ਪੂਰੀ ਜਾਨ ਜਿਹੜੀ ਇਹ ਮੁੱਲਾਪੁਰ ਦੀ ਮੰਡੀ ਦੇ ਵਿੱਚ ਆਪਾਂ ਟ੍ਰੇਨਿੰਗ ਰੱਖੀ ਆ, ਇਹ ਯਾਨੀ ਕਿ ਜਿਹੜਾ ਮੁੱਲਾਪੁਰ ਪੈਂਦਾ ਇਹ ਸੈਂਟਰ ਪੈਂਦਾ ਪੰਜਾਬ ਦਾ ਜੀ।
ਜੀ।
ਬਹੁਤ ਯਾਨੀ ਸਾਥੋਂ ਸਾਨੂੰ ਬਾਹਰੋਂ ਵੀ ਆਊਟ ਆਫ ਸਟੇਟ, ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਵੀ ਆਊਟ ਆਫ ਸਟੇਟ ਜਿਹੜੇ ਬੰਦੇ ਨੂੰ ਵੀ ਆਉਣਾ, ਲੁਧਿਆਣਾ ਜ਼ਿਲ੍ਹਾ ਕਰੀਬ ਆ, ਪੰਦਰਾਂ ਸੋਲਾਂ ਕਿਲੋਮੀਟਰ ਇੱਥੋਂ ਹੈਗਾ ਵਾ।
ਹੂੰ ਹੂੰ
ਲੁਧਿਆਣਾ ਯੂਨੀਵਰਸਿਟੀ ਮਸ਼ਹੂਰ ਆ, ਪਹਿਲਾਂ ਇੱਥੋਂ ਟ੍ਰੇਨਿੰਗਾਂ ਬਹੁਤ ਲੈ ਕੇ ਗਏ ਲੋਕ, ਜਿਹੜੇ ਅੱਜ ਖੁਦ ਟ੍ਰੇਨਿੰਗਾਂ ਦਿੰਦੇ ਆ, ਯਾਨੀ ਕੋਈ ਵੀ ਆਪਾਂ ਉਹ ਨਹੀਂ ਕਹਿੰਦੇ, ਮਤਲਬ ਉਹ ਇੱਥੋਂ ਟ੍ਰੇਨਿੰਗਾਂ ਲੈ ਜਾ ਚੁੱਕਿਆ।
ਹੂੰ
ਲੁਧਿਆਣਾ ਇੰਨਾ ਮਸ਼ਹੂਰ ਜ਼ਿਲ੍ਹਾ ਵਾ, ਤਾਂ ਆਪਾਂ ਵੀ ਲੁਧਿਆਣਾ ਸਭ ਨੂੰ ਪਤਾ ਵਾ, ਜਿਹਨੇ ਆਊਟ ਆਫ ਸਟੇਟ ਆਉਣਾ ਵਾ ਉਹ ਲੁਧਿਆਣੇ ਆ ਕੇ ਉਤਰੇ ਔਰ ਪੰਦਰਾਂ ਸੋਲਾਂ ਕਿਲੋਮੀਟਰ ਤੇ ਮੁੱਲਾਪੁਰ ਆ, ਆਪਣੇ ਕੋਲ ਇੱਥੇ ਆਵੇ।
ਜੀ ਜੀ।
ਜਿਹਨੇ ਬਾਏ ਏਅਰ ਆਉਣਾ ਵਾ ਉਹ ਚੰਡੀਗੜ੍ਹ ਆਵੇ, ਚੰਡੀਗੜ੍ਹ ਇੱਥੋਂ ਹੈਗਾ ਵਾ ਸਵਾ ਕੁ ਸੌ ਕਿਲੋਮੀਟਰ ਆ, ਵੀ ਪਲੇਨ ਤੇ ਵੀ ਆ ਸਕਦਾ ਆਊਟ ਆਫ ਸਟੇਟ ਦੇ ਵਿੱਚੋਂ।
ਹੂੰ ਸਹੀ ਹੈ
ਰਿਹਾਇਸ਼ ਦਾ, ਖਾਣ ਪੀਣ ਦਾ ਪ੍ਰਬੰਧ ਪੂਰਾ ਫੁੱਲ ਹੋਊਗਾ ਜੀ।
ਹੂੰ ਪੂਰਾ ਪ੍ਰਬੰਧ ਹੋਊਗਾ, ਯਾਨੀ ਕਿ ਪੂਰੀ ਸਹੂਲਤ ਦਿੱਤੀ ਜਾਊ।
ਜੀ।
ਆਊਟ ਆਫ ਸਟੇਟ ਆ ਕੋਈ ਵੀ ਬੰਦਾ ਆਵੇ, ਘਬਰਾਵੇ ਨਾ, ਬਿਲਕੁਲ ਪੂਰਾ ਪ੍ਰਬੰਧ।
ਜਿਹੜੇ ਡਾਕਟਰੀ ਟਰੀਟਮੈਂਟ ਹੁੰਦੇ ਨੇ, ਇਲਾਜ ਹੁੰਦੇ ਨੇ, ਉਹ ਦੱਸੇ ਜਾਣਗੇ।
ਸਾਰੇ ਸਾਰੇ ਸਾਂਝੇ ਕੀਤੇ ਜਾਣਗੇ ਜੀ, ਜੋ ਵੀ ਤਜਰਬੇ ਨੇ, ਕੋਈ ਵੀ ਲੁਕੋ ਨਹੀਂ ਰੱਖਿਆ ਜਾਊਗਾ।
ਹਾਂ
ਤਰਸੇਮ ਸਿੰਘ ਜੀ, ਅਸੀਂ ਤਾਂ ਚਾਹੁੰਦੇ ਹਾਂ ਵੀ ਲੋਕ ਸਾਡੇ ਵੀਰ ਭੈਣ ਭਰਾ ਇਸ ਕਿੱਤੇ ਦੇ ਨਾਲ ਜੁੜਨ।
ਹੂੰ
ਜ਼ਿਆਦਾ ਵੀਡੀਓ ਅਸੀਂ ਲੰਬੀ ਇਸ ਕਰਕੇ ਨਹੀਂ ਕਰਦੇ ਕਿਉਂਕਿ ਸਾਨੂੰ ਪਤਾ ਵੀ ਦੋ ਦਿਨ ਦੇ ਵਿੱਚ ਵੀ ਅਸੀਂ ਮਸਾਂ ਤਜਰਬੇ ਸਾਂਝੇ ਕਰਨੇ ਆ। ਤਜਰਬੇ ਬਹੁਤ ਲੰਬੇ ਹੁੰਦੇ ਨੇ, ਜਿੰਨੀਆਂ ਉਮਰਾਂ ਲੰਬੀਆਂ ਓਨੇ ਤਜਰਬੇ ਲੰਬੇ ਨੇ। ਤੇ ਇੱਕ ਵਾਰੀ ਵੀਰ ਹੈਰਾਨ ਹੋ ਜਾਣਗੇ ਕਿ ਉਹਨੂੰ ਦੱਸਾਂਗੇ ਕਿ ਇੰਨੇ ਇੰਨੇ ਵੀਰ ਜਿਹੜੇ ਬਿਲਕੁਲ ਥੱਲਿਓਂ ਜ਼ੀਰੋ ਲੈਵਲ ਤੋਂ ਉੱਠ ਕੇ ਅੱਜ ਸਿਖਰਾਂ ਤੇ ਪਹੁੰਚੇ ਨੇ। ਅਸੀਂ ਜਿਹੜੇ ਸਾਡੇ ਵਿਦੇਸ਼ਾਂ ਵਿੱਚ ਐਨ ਆਰ ਆਈ ਵੀਰ ਬੈਠੇ ਆ ਨਾ, ਇਸ ਕਿੱਤੇ ਨਾਲ ਜੁੜੇ ਆ, ਅਸੀਂ ਆਨਲਾਈਨ ਲਾਈਵ ਉਹਨਾਂ ਦੀ ਵੀਡੀਓ ਦੇ ਨਾਲ ਉਹਨਾਂ ਦੇ ਤਜਰਬੇ ਵੀ ਸਾਡੇ ਕੈਂਪ ਦੇ ਵਿੱਚ ਸਾਂਝੇ ਕੀਤੇ ਜਾਣਗੇ।
ਹੂੰ ਜੀ।
ਜਿਹੜੇ ਸਾਡੇ ਵੀਰ ਆ, ਜਿਸ ਤਰ੍ਹਾਂ ਵਿਰਸਾ ਫਾਰਮ ਆ ਤਰਨ ਤਾਰਨ ਤੋਂ, ਸਾਡੇ ਵੀਰ ਆ ਟਿੰਮੀ ਬਾਈ ਜੀ, ਉਹਨਾਂ ਦੇ ਨਾਲ ਵੀ ਆਨਲਾਈਨ ਵੀਰਾਂ ਦੀ ਗੱਲਬਾਤ ਕਰਵਾਈ ਜਾਊਗੀ ਵੀਡੀਓ ਰਾਹੀਂ, ਤੇ ਵੀਰਾਂ ਨੂੰ ਦੱਸਿਆ ਜਾਊਗਾ ਵੀ ਕਿੱਦਾਂ ਉਹ ਇਸ ਪਾਸੇ ਨੂੰ ਕਿਉਂ ਤੁਰੇ।
ਹੂੰ ਹੂੰ,
ਉਹਨਾਂ ਨੇ ਇਹ ਕਿੱਤਾ ਕਿਉਂ ਚੁਣਿਆ, ਅੱਜ ਦੁਨੀਆ ਦੇ ਉੱਤੇ ਉਹਨਾਂ ਦਾ ਨਾਮ ਆ। ਇਸੇ ਤਰ੍ਹਾਂ ਹੀ ਸਾਡੇ ਰਵਿੰਦਰਜੀਤ ਸਿੰਘ ਜੀ ਬੋਪਾਰਾਏ ਕਲਾਂ, ਉਹ ਵੀ ਇੱਕ ਬਹੁਤ ਵੱਡਾ ਫਾਰਮ ਤਿਆਰੀ ਵਿੱਚ ਆ, ਬਹੁਤ ਵੱਡਾ ਫਾਰਮ ਮੁੱਲਾਪੁਰ ਦੇ ਏਰੀਏ ਦੇ ਵਿੱਚ ਚੱਲੂਗਾ, ਜਿਹੜਾ ਕਿ ਦੁਨੀਆ ਦੇ ਨਕਸ਼ੇ ਤੇ ਹੋਊਗਾ ਉਹ ਫਾਰਮ। ਉਹ ਵੀਰ ਦੇ ਨਾਲ ਵੀ ਤੁਹਾਡੀ ਵੀਡੀਓ ਦੇ ਉੱਪਰ ਗੱਲ ਕਰਵਾਵਾਂਗੇ ਕਿ ਕਿੱਦਾਂ ਉਹ ਵੀਰ ਇਸ ਡੰਗਰ ਵਾਲੇ ਕਿੱਤੇ ਡੈਰੀ ਫਾਰਮ ਵਾਲੇ ਪਾਸੇ ਨੂੰ ਤੁਰੇ ਆ ਤੇ ਅੱਜ ਉਹਨਾਂ ਦੇ ਘਰ ਦੇ ਵਿੱਚ ਗਾਈਆਂ ਦੇ ਮੱਝਾਂ ਦੀ ਡੈਰੀ ਫਾਰਮ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੱਕਰੀਆਂ ਦਾ ਵੀ ਬਹੁਤ ਵੱਡਾ ਫਾਰਮ ਹੋਊਗਾ।
ਸਹੀ ਹੈ। ਤੇ ਬਹੁਤ ਬਹੁਤ ਧੰਨਵਾਦ ਦੋਸਤੋ, ਬਾਬਾ ਜੀ ਦਾ ਧੰਨਵਾਦ ਕਰਦੇ ਹਾਂ, ਬਾਈ ਰਿਆਸਤ ਖਾਨ ਜੀ ਇਹਨਾਂ ਦਾ ਧੰਨਵਾਦ। ਤੇ ਸਕਰੀਨ ਤੇ ਨੰਬਰ ਦੇ ਰਿਹਾ ਮੈਂ, ਜਿਹੜੇ ਵੀਰਾਂ ਨੇ ਭੈਣਾਂ ਨੇ ਟਰੇਨਿੰਗ ਲੈਣੀ ਆ ਹੁਣੇ ਹੀ ਨਾਮ ਦਰਜ ਕਰਵਾਓ, ਹਜ਼ਾਰ ਰੁਪਈਆ ਗੂਗਲ ਪੇ ਕਰਕੇ। ਧੰਨਵਾਦ।
ਪੰਜਾਹ ਬੰਦਿਆਂ ਤੋਂ ਤੁਸੀਂ ਬਾਈ ਜੀ ਦੱਸਣਾ ਚਾਹੁੰਦਾ, ਪੰਜਾਹ ਬੰਦਿਆਂ ਤੋਂ ਅਸੀਂ ਵੱਧ ਨਹੀਂ ਰੱਖਣੇ ਜੀ, ਕਿਉਂਕਿ ਐਵੇਂ ਜ਼ਿਆਦਾ ਬੰਦੇ ਵਾਲ ਕੇ ਪੂਰੇ।
ਠੀਕ ਹੈ ਜੀ,
ਪੰਜਾਹ ਬੰਦਿਆਂ ਤੱਕ ਲਿਮਟ ਰੱਖੀ ਆ ਜੀ ਅਸੀਂ।
ਹਾਂ, ਲਿਮਟ ਰੱਖੀ ਆ, ਉਦੋਂ ਵੱਧ ਨਹੀਂ
ਅਸੀਂ ਜਿਹੜੇ ਬੈੱਡ ਨੇ ਜਾਂ ਸਾਡੇ, ਹਾਂਜੀ,
ਯਾਨੀ ਕਿ ਉਮੀਦ ਹੈਗੀ ਵੀ ਜ਼ਿਆਦਾ ਹੋ ਜਾਣਗੇ।
ਹੋ ਜਾਣਗੇ। ਹਾਂ, ਬਹੁਤ ਹੋ ਜਾਣੇ, ਹਾਂ, ਵੀਹ ਪੱਚੀ ਤਾਂ ਬੰਦੇ ਨੇ।
ਵੱਧ ਹੋ ਜਾਣੇ ਜੀ, ਸਾਨੂੰ ਪਤਾ ਜੀ। ਲੋਕਲੀ ਸਾਡੇ ਕੋਲੇ ਬੰਦੇ ਜਿਹੜੇ ਨਵੇਂ ਵੀਰ ਜੁੜ ਰਹੇ ਆ ਬਹੁਤ ਜ਼ਿਆਦੇ ਨੇ, ਪਰ ਅਸੀਂ ਕਹਿੰਦੇ ਵੀ ਅਸੀਂ ਸਾਰੇ ਏਰੀਏ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਜਾਂ ਹਰਿਆਣੇ ਚੋਂ, ਹਿਮਾਚਲ ਚੋਂ ਵੀਰ ਆਉਣਾ ਚਾਹੁੰਦੇ ਆ, ਜੰਮੂ ਤੋਂ ਆਉਣਾ ਚਾਹੁੰਦੇ ਨੇ, ਉਹਨਾਂ ਲਈ ਅਸੀਂ ਸਪੈਸ਼ਲ ਸੀਟਾਂ ਰੱਖਾਂਗੇ।
ਹੂੰ ਹੂੰ ਹੂੰ, ਕੀ ਬਾਤ, ਸ਼ੁਕਰੀਆ ਜੀ।
ਹਾਂਜੀ।